ਜਮਾ ਸਸਤੇ ਘਰ, ਕੋਠੀਆਂ ਤੇ ਮਕਾਨ ਤੁਸੀਂ ਲੱਭਦੇ ਰਹਿੰਦੇ ਹੋ, ਮੈਨੂੰ ਪਤਾ ਹੀ ਹੈ ਜੀ। ਤੁਹਾਡੀ ਫਰਮਾਇਸ਼ ਤੇ ਆਪਾਂ ਵੀਡੀਓ ਲੈ ਕੇ ਪਹੁੰਚੇ। ਇਹ ਜਮਾ ਸਸਤੇ ਘਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਰੇਟ ਕਿਸੇ ਘਰ ਦਾ 6 ਲੱਖ ਮਿਲੂਗਾ, ਕਿਸੇ ਦਾ 3, ਕਿਸੇ ਦਾ 5, ਕਿਸੇ ਦਾ 8, ਕਿਸੇ ਦਾ 7, ਇੰਨਾ ਕੁ ਰੇਟ ਤੁਹਾਨੂੰ ਮਿਲੂਗਾ ਜੀ। ਘੱਟ ਤੋਂ ਘੱਟ 10 ਘਰ ਆਪਾਂ ਲੈ ਕੇ ਪਹੁੰਚੇ ਹਾਂ, ਤੁਹਾਡੇ ਏਰੀਆ 'ਚ ਤੁਹਾਨੂੰ ਮਿਲ ਜੂਗਾ। ਇੱਕ ਵਾਰੀ ਘਰਾਂ ਦੀਆਂ ਵੀਡੀਓ ਦੇਖੋ ਜੀ ਤੇ ਤੁਸੀਂ ਦੇਖ ਕੇ ਜਿਹੜਾ ਵੀ ਪਸੰਦ ਆਵੇ ਖਰੀਦ ਸਕਦੇ ਹੋ ਤੁਹਾਡੇ ਏਰੀਆ 'ਚੋਂ। ਜੇ ਤੁਸੀਂ ਵੀ ਸਸਤੇ ਘਰ, ਕੋਠੀ, ਮਕਾਨ ਦੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ home sale market ਚੈਨਲ ਨੂੰ Subscribe ਜ਼ਰੂਰ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਉਹਨੂੰ ਵੀ ਆਲ ਤੇ ਸੈੱਟ ਕਰਕੇ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲੇ ਹਰ ਰੋਜ਼ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਸਕੇ। ਇੱਕ ਤਰ੍ਹਾਂ ਦਾ ਆਪਾਂ ਸੁਨਹਿਰੀ ਮੌਕਾ ਹੀ ਲੈ ਕੇ ਪਹੁੰਚੇ ਹਾਂ ਅਸੀਂ। ਰੇਟ ਤੁਹਾਨੂੰ ਜਮਾਂ ਸਸਤੇ ਮਿਲ ਜਾਣਗੇ ਤੇ ਪਹਿਲੇ ਘਰ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਅਸੀਂ। ਜਿਹੜਾ ਪਹਿਲਾ ਘਰ ਆਪਾਂ ਲੈ ਕੇ ਪਹੁੰਚੇ ਹਾਂ, ਇਹਦਾ ਰੇਟ ਜੇ ਆਪਾਂ ਦੇਖੀਏ ਤਾਂ ਇੱਕ ਮਾਲਕ ਵੱਲੋਂ ਡਿਮਾਂਡ ਪਹੁੰਚੀ ਆਪਣੇ ਕੋਲੇ ਸਿਰਫ 8,80,000 ਰੁਪਈਆ ਜੀ। ਇੱਕ ਡਿਮਾਂਡ ਹੈ, ਮੌਕੇ ਤੇ ਰੇਟ ਕੀਤਾ ਜਾਊਗਾ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ ਜੀ ਤਾਂ 45 ਗਜ਼ ਮਾਲਕ ਨੇ ਥਾਂ ਦੱਸੀ ਹੈ। ਵਧੀਆ ਘਰ ਹੈ ਜੀ, ਕੋਠੀ ਵਾਂਗੂ ਬਣਿਆ ਹੋਇਆ ਹੈ। ਰਸੋਈ ਦਾ ਕੰਮ ਬਹੁਤ ਵਧੀਆ ਹੋਇਆ। ਥੱਲੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਮਾਰਬਲ ਪੱਥਰ ਸਾਰੇ ਕਿਤੇ ਆਪਾਂ ਨੂੰ ਲੱਗਿਆ ਹੋਇਆ ਮਿਲੂਗਾ ਜੀ। ਤੇ ਬਾਹਰਲੀ ਸਾਈਡ ਜੇ ਆਪਾਂ ਗੱਲ ਕਰੀਏ, ਪੌੜੀਆਂ ਦੇ ਥੱਲੇ ਵੀ ਆਪਾਂ ਨੂੰ ਕਾਫੀ ਜਗ੍ਹਾ ਮਿਲ ਜੂਗੀ, ਪੌੜੀਆਂ ਦੇ ਨਾਲ ਵੀ ਕਾਫੀ ਜਗ੍ਹਾ ਸੀ ਤੇ ਵਾਸ਼ ਬੇਸਿਨ ਵਗੈਰਾ ਲੱਗਿਆ ਹੋਇਆ, ਤੁਸੀਂ ਆਪ ਦੇਖ ਹੀ ਰਹੇ ਹੋ। ਉੱਪਰੋਂ ਛੱਤ ਦੀ ਗੱਲ ਕਰੀਏ, ਸਾਰੀ ਛੱਤ ਮਾਲਕ ਨੇ ਪੱਕੀ ਕਰਵਾਈ ਹੋਈ ਹੈ। ਇੱਕ ਕਮਰਾ ਆਪਾਂ ਨੂੰ ਦੇਖਣ ਨੂੰ ਮਿਲੂਗਾ, ਬਹੁਤ ਵੱਡਾ ਕਮਰਾ ਬਣਿਆ ਹੋਇਆ ਸੀ ਤੇ ਕਮਰੇ ਦੇ ਨਾਲ ਹੀ ਅਟੈਚ ਆਪਾਂ ਨੂੰ ਬਾਥਰੂਮ ਦੇਖਣ ਨੂੰ ਮਿਲੂਗਾ। ਕਮਰਾ ਪੂਰਾ ਸੋਹਣਾ ਹੈਗਾ, ਪੂਰਾ ਖੁੱਲਾ ਡੁੱਲਾ ਕਮਰਾ ਬਣਿਆ ਹੋਇਆ ਸੀ। ਬਾਕੀ ਤੁਸੀਂ ਕੱਲੀ ਕੱਲੀ ਚੀਜ਼ ਦੇਖ ਵੀ ਰਹੇ ਹੋ ਜੀ। ਤੇ ਆਪਾਂ ਏਰੀਆ ਦੀ ਗੱਲ ਕਰੀਏ, ਪਿੰਡ ਤਾਜਪੁਰ ਰੋਡ ਤੇ ਇੱਕ ਕਲੋਨੀ ਹੈ ਜੀ, ਗੁਰੂ ਰਾਮਦਾਸ ਸਿਟੀ ਲੁਧਿਆਣੇ ਦੇ ਵਿੱਚ। ਲੁਧਿਆਣੇ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੁਰੂ ਰਾਮਦਾਸ ਕਲੋਨੀ ਹੈ, ਕਲੋਨੀ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ। 880 ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ, 6283270758। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ, ਗੱਲਬਾਤ ਮਾਲਕ ਨਾਲ ਕਰੋ, ਜਾ ਕੇ ਦੇਖੋ ਤੇ ਖਰੀਦੋ ਜੀ। ਬਾਕੀ ਵੀਡੀਓ ਵਧੀਆ ਤੁਹਾਨੂੰ ਲੱਗੀ ਹੋਊਗੀ, ਮੈਂ ਉਮੀਦ ਕਰਦਾ ਜੀ ਇਸ ਘਰ ਦੀ। ਜਿਹੜਾ ਘਰ ਆਪਾਂ ਨੰਬਰ 2 ਤੇ ਲੈ ਕੇ ਪਹੁੰਚੇ ਹਾਂ ਜੀ, ਇੱਕ ਵਾਰੀ ਵੀਡੀਓ ਚੈੱਕ ਕਰੋ ਜੀ। ਜੇ ਆਪਾਂ ਇਸ ਘਰ ਦੀ ਗੱਲ ਕਰੀਏ, 4.5 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ, ਪੂਰਾ ਵਧੀਆ ਘਰ ਹੈਗਾ। ਬਾਕੀ ਕੀ ਕੁਝ ਬਣਿਆ ਹੋਇਆ ਤੁਹਾਨੂੰ ਵੀਡੀਓ 'ਚ ਸਾਰਾ ਕੁਝ ਪਤਾ ਲੱਗ ਹੀ ਜਾਊਗਾ। ਵੀਡੀਓ ਇਹਨਾਂ ਨੇ ਬਣਾ ਕੇ ਵਧੀਆ ਭੇਜੀ ਹੈ ਜੀ, ਪਰ ਇਹਨਾਂ ਕੋਲੇ ਜਿਹੜਾ ਫੋਨ ਸੀਗਾ ਮਾਲਕ ਕੋਲੇ, ਇਹਦੇ ਕੈਮਰੇ ਦੀ ਕੁਆਲਿਟੀ ਥੋੜੀ ਜਿਹੀ ਘੱਟ ਹੈ ਜੀ। ਬਾਕੀ ਤੁਹਾਨੂੰ ਪਤਾ ਲੱਗ ਜੂਗਾ ਲਗਭਗ ਕੀ ਕੁਝ ਬਣਿਆ ਹੋਇਆ, ਕਿਵੇਂ ਦਾ ਸੀ। ਬਾਕੀ ਤੁਸੀਂ ਵੀਡੀਓ ਇੱਕ ਵਾਰੀ ਦੇਖੋ ਜੀ। ਜੇ ਆਪਾਂ ਇਸ ਘਰ ਦੀ ਗੱਲ ਕਰੀਏ, ਦੋਦਾ ਇਹਨਾਂ ਦਾ ਪਿੰਡ ਹੈਗਾ, ਖਾਸ ਪਿੰਡ ਦੋਦਾ ਹੈ ਜੀ, ਦੋਦਾ ਨਾਮ ਹੈ ਪਿੰਡ ਦਾ, ਜ਼ਿਲ੍ਹਾ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ ਹੈ ਜੀ। ਤੇ ਘਰ ਦੇ ਵਿੱਚ ਕੀ ਕੁਝ ਬਣਿਆ ਹੋਇਆ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਵੀ ਰਹੇ ਹੋ ਜੀ। ਜੇ ਇਸ ਘਰ ਦੀ ਆਪਾਂ ਗੱਲ ਕਰੀਏ ਤਾਂ ਰੇਟ 8 ਲੱਖ ਰੁਪਈਆ ਮਾਲਕ ਨੇ ਕਿਹਾ ਹੈਗਾ, ਇੱਕ ਡਿਮਾਂਡ ਕੀਤੀ ਆ 8 ਲੱਖ ਰੁਪਈਆ। ਮਾਲਕ ਕਹਿੰਦੇ ਸੀਗੇ ਮੌਕੇ ਤੇ ਘੱਟ ਵੱਧ ਵੀ ਕਰ ਦਾਂਗੇ। ਤੇ ਮਾਲਕ ਨੇ ਇਹ ਘਰ ਮਜਬੂਰੀ ਕਰਕੇ ਵੇਚਣਾ ਹੈਗਾ, ਮਾਲਕ ਨੇ ਦੱਸਿਆਗਾ, ਚਾਹੇ ਤੁਸੀਂ ਫੋਨ ਕਰਕੇ ਪੁੱਛ ਲਿਓ ਜੀ।
ਇਹਨਾਂ ਨੇ ਸੇਲ ਕਰਨ ਦਾ ਕਾਰਨ ਮਜਬੂਰੀ ਦੱਸਿਆਗਾ। ਕਹਿੰਦੇ ਸੀਗੇ ਸਾਨੂੰ ਮਜਬੂਰੀ ਪੈ ਗਈ ਘਰੇ, ਤਾਂ ਕਰਕੇ ਘਰ ਛੇਤੀ ਤੋਂ ਛੇਤੀ ਵੇਚਣਾ ਪੈ ਰਿਹਾਗਾ। ਜੇ ਤੁਹਾਨੂੰ ਘਰ ਪਸੰਦ ਆਉਂਦਾ ਸੀ, ਜੇ ਕਿਸੇ ਨੂੰ ਵੀ ਘਰ ਪਸੰਦ ਆਏ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਦੋਦਾ ਪਿੰਡ ਹੈ, ਜਾ ਕੇ ਦੇਖੋ ਜੀ। ਪਹਿਲਾਂ ਕੋਈ ਗੱਲ ਕਰਨੀ ਹੈ ਮਾਲਕ ਨਾਲ ਤਾਂ ਪਹਿਲਾਂ ਵੀ ਫੋਨ ਤੁਸੀਂ ਕਰ ਸਕਦੇ ਹੋ 99884 70885। ਪਹਿਲਾਂ ਇੱਕ ਵਾਰੀ ਫੋਨ ਕਰ ਲਿਓ ਜੀ, ਉਹ ਤੋਂ ਬਾਅਦ ਹੀ ਜਾਇਓ, ਵਧੀਆ ਗੱਲ ਹੈ ਜੀ। ਕਿਉਂਕਿ ਕਈ ਵਾਰੀ ਆਪਾਂ ਬਿਨਾਂ ਫੋਨ ਕਰੇ ਚਲੇ ਜਾਈਏ, ਕਈ ਵਾਰੀ ਹੁੰਦਾ ਜੀ ਘਰ ਸੇਲ ਵੀ ਹੋ ਜਾਂਦਾ ਜਾਂ ਫਿਰ ਮਾਲਕ ਫੋਨ ਨਹੀਂ ਚੱਕਦੇ, ਕਈ ਵਾਰੀ ਹੁੰਦੇ ਜੀ ਬਿਜ਼ੀ ਹੁੰਦੇ ਨੇ ਜਾਂ ਘਰੇ ਕੋਈ ਆਏ ਹੁੰਦੇ ਨੇ, ਤਾਂ ਕਰਕੇ ਫੋਨ ਨਹੀਂ ਚੱਕਿਆ ਜਾਂਦਾ। ਕਈ ਵਾਰੀ ਮਾਲਕ ਇੱਧਰ ਉੱਧਰ ਗਏ ਹੁੰਦੇ ਨੇ। ਚੰਗਾ ਰਹਿੰਦਾ ਜੀ ਪਹਿਲਾਂ ਇੱਕ ਵਾਰੀ ਫੋਨ ਕੀਤਾ ਜਾਵੇ, ਮਾਲਕ ਨੂੰ ਟਾਈਮ ਦੇ ਕੇ ਉਹ ਤੋਂ ਬਾਅਦ ਜਾ ਕੇ ਫਿਰ ਡੀਲ ਕੀਤੀ ਜਾਵੇ ਜੀ। ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਦੱਸਦੇ ਰਹੋ ਜੀ ਤੁਹਾਨੂੰ ਘਰ ਕਿਵੇਂ ਦੇ ਲੱਗ ਰਹੇ ਨੇ ਜੀ। ਜੇ ਤੁਹਾਨੂੰ ਵੀਡੀਓ ਵੀ ਪਸੰਦ ਆ ਰਹੀ ਹੈ ਜੀ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਚੱਲਦੀ ਚੱਲਦੀ ਵੀਡੀਓ 'ਚ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਆਪਾਂ ਘਰ ਦੀ ਗੱਲ ਕਰਾਂਗੇ ਨੰਬਰ 3 ਤੇ ਜਿਹੜਾ ਆਪਾਂ ਘਰ ਲੈ ਕੇ ਪਹੁੰਚੇ ਹਾਂ, ਇਹਦੀ ਆਪਾਂ ਜੇ ਜਗ੍ਹਾ ਦੀ ਗੱਲ ਕਰੀਏ 4.5 ਬਿਸਵੇ ਮਾਲਕ ਨੇ ਜਗ੍ਹਾ ਦੱਸੀ ਹੈ ਜੀ। ਗਲੀ ਵੀ ਵਧੀਆ ਲੱਗਦੀ ਆ ਤੇ ਘਰ ਵੀ ਪੂਰਾ ਵਧੀਆ ਬਣਿਆ ਹੋਇਆ ਸੀ, ਰੰਗ ਦਾ ਕੰਮ ਸਾਰਾ ਕਰਵਾਇਆ ਹੋਇਆ। ਤੇ ਆਪਾਂ ਬਾਥਰੂਮ ਦੀ ਗੱਲ ਕਰੀਏ ਤਾਂ ਬਾਥਰੂਮ ਵੀ ਪੂਰਾ ਵਧੀਆ ਬਣਿਆ ਹੋਇਆ ਸੀ। ਟਾਈਲਾਂ ਟੂਲਾਂ ਦਾ ਸਾਰਾ ਕੰਮ ਮਾਲਕ ਨੇ ਵਧੀਆ ਕਰਵਾ ਰੱਖਿਆ। ਬਾਹਰਲੀ ਸਾਈਡ ਇੱਕ ਪਾਸੇ ਤਾਂ ਆਪਾਂ ਨੂੰ ਘਰ ਦੇਖਣ ਨੂੰ ਮਿਲੂਗਾ ਤੇ ਘਰ ਦੇ ਬਿਲਕੁਲ ਸਾਹਮਣੇ ਇੱਕ ਪਾਸੇ ਆਪਾਂ ਨੂੰ ਵਾਹਵਾ ਵੱਡਾ ਇੱਕ ਸ਼ੈੱਡ ਦੇਖਣ ਨੂੰ ਮਿਲੂਗਾ ਜੀ। ਤੇ ਵਿਹੜਾ ਵੀ ਆਪਾਂ ਨੂੰ ਕਾਫੀ ਦੇਖਣ ਨੂੰ ਮਿਲੂਗਾ। ਪੂਰਾ ਖੁੱਲਾ ਡੁੱਲਾ ਘਰ ਹੈ ਜੀ। ਜੇ ਕੋਈ ਖਰੀਦਣ ਦਾ ਹੈਗਾ ਚਾਹਵਾਨ ਤਾਂ ਇਸ ਘਰ ਦੀ ਡਿਮਾਂਡ ਸਿਰਫ 6.5 ਲੱਖ ਰੁਪਈਆ ਸੀ। 6.5 ਲੱਖ ਰੁਪਈਆ ਇੱਕ ਡਿਮਾਂਡ ਕੀਤੀ ਹੈ ਮਾਲਕ ਨੇ। ਮੌਕੇ ਤੇ ਮਾਲਕ ਕਹਿੰਦੇ ਸੀਗੇ ਬਹਿ ਕੇ ਰੇਟ ਕਰ ਲਾਂਗੇ, ਮਾਨਤਾਨ ਪੂਰਾ ਕੀਤਾ ਜਾਊਗਾ, ਰੇਟ ਬਹੁਤ ਜ਼ਿਆਦਾ ਘਟਾਇਆ ਜਾਊਗਾ ਜੀ। ਤੇ ਮਾਲਕ ਨੇ ਕਿਹਾ ਹੈਗਾ ਇਹਨਾਂ ਦਾ ਜਿਹੜਾ ਪਿੰਡ ਹੈ ਜੀ ਭਾਠੂਆਂ ਇਹਨਾਂ ਦਾ ਪਿੰਡ ਹੈ, ਜ਼ਿਲ੍ਹਾ ਸੰਗਰੂਰ ਹੈ, ਤਹਿਸੀਲ ਮੂਨਕ ਲੱਗਦੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾਣ ਤੋਂ ਪਹਿਲਾਂ ਮਾਲਕ ਨਾਲ ਫੋਨ ਤੇ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ। 7589055722, 7589055722 ਇਹ ਮਾਲਕ ਦਾ ਨੰਬਰ ਹੈ ਜੀ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਘਰ ਬਾਰੇ ਕੁਝ ਵੀ ਪੁੱਛਣਾ ਸੀ ਤਾਂ ਤੁਸੀਂ ਮਾਲਕ ਨੂੰ ਫੋਨ ਕਰਕੇ ਗੱਲਬਾਤ ਕਰਕੇ ਘਰ ਬਾਰੇ ਪੁੱਛ ਕੇ ਜਾ ਕੇ ਦੇਖ ਕੇ ਤੇ ਘਰ ਨੂੰ ਖਰੀਦ ਸਕਦੇ ਹੋ। ਤੇ ਇਹ ਘਰ ਵੀ ਮਜਬੂਰੀ ਕਰਕੇ ਵੇਚਣਾ ਸੀ, ਮਾਲਕ ਨੂੰ ਬਹੁਤ ਵੱਡੀ ਮਜਬੂਰੀ ਪੈ ਗਈ। ਮਾਲਕ ਨੇ ਕਿਹਾਗਾ ਮਜਬੂਰੀਆਂ ਨੇ ਘੇਰਾ ਪਾ ਲਿਆ, ਤਾਂ ਕਰਕੇ ਇਹ ਘਰ ਛੇਤੀ ਤੋਂ ਛੇਤੀ ਵੇਚਣਾ ਹੈਗਾ। ਤੇ ਮਾਲਕ ਨਾਲ ਕਰੋ ਜੀ ਗੱਲਬਾਤ, ਰੇਟ ਵਗੈਰਾ ਤੁਸੀਂ ਮੁਕਾ ਕੇ ਤੇ ਖਰੀਦ ਸਕਦੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਵੀਡੀਓ ਤੁਸੀਂ ਹਰ ਰੋਜ਼ ਆਪਣੀ ਦੇਖਣਾ ਚਾਹੁੰਦੇ ਹੋ, ਘਰ ਕੋਠੀ ਮਕਾਨ ਡੇਲੀ ਦੇਖਣਾ ਚਾਹੁੰਦੇ ਹੋ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ। ਆਪਣੇ ਚੈਨਲ Home sale market ਨੂੰ ਜਰੂਰ Subscribe ਕਰ ਦਿਓ ਜੀ।
ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਨਾਲ ਦੀ ਨਾਲ ਜ਼ਰੂਰ ਦੱਸਦੇ ਰਹੋ ਜੀ। ਹੁਣ ਆਪਾਂ ਜਿਹੜੇ ਘਰ ਦੀ ਗੱਲ ਕਰਾਂਗੇ ਜੀ, ਘਰ ਦੀ ਜਗ੍ਹਾ ਦੀ ਆਪਾਂ ਗੱਲ ਕਰੀਏ, 3 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਜੀ। ਟੋਟਲ ਥਾਂ 3 ਮਰਲੇ ਹੈ। ਗਲੀ ਜਿਹੜੀ ਲੱਗਦੀ ਹੈ, ਰਸਤਾ ਜਿਹੜਾ ਲੱਗਦਾ ਪੂਰਾ ਖੁੱਲਾ ਲੱਗਦਾ ਜੀ। ਘਰ ਵੀ ਪੂਰਾ ਵਧੀਆ ਬਣਿਆ ਹੋਇਆ। ਬਾਕੀ ਵੀਡੀਓ 'ਚ ਕੱਲੀ ਕੱਲੀ ਚੀਜ਼ ਤੁਸੀਂ ਦੇਖ ਵੀ ਰਹੇ ਹੋ ਜੀ। ਰਸੋਈ ਵਧੀਆ ਬਣੀ ਹੋਈ ਹੈ, ਕਮਰਾ ਵਧੀਆ ਬਣਿਆ ਹੋਇਆ ਜੀ। ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਉੱਪਰੋਂ ਵੀ ਪੂਰਾ ਵਧੀਆ ਹੈਗਾ। ਬਾਕੀ ਮਾਲਕ ਨੇ ਵੀਡੀਓ ਪੂਰੀ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ, ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਉੱਪਰ ਵੀ ਆਪਾਂ ਨੂੰ ਇੱਕ ਕਮਰਾ ਦੇਖਣ ਨੂੰ ਮਿਲੂਗਾ ਜੀ। ਬਾਕੀ ਤੁਸੀਂ ਵੀਡੀਓ 'ਚ ਦੇਖ ਵੀ ਰਹੇ ਹੋ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਕੰਮ ਜਿੰਨਾ ਕੁ ਮਾਲਕ ਨੇ ਕਰਵਾਇਆ ਹੋਇਆ ਵਧੀਆ ਕਰਵਾਇਆ ਹੋਇਆ। ਬਾਕੀ ਮਾੜਾ ਮੋਟਾ ਜਿਹਾ ਪਲਸਤਰ ਦਾ ਕਿਸੇ ਕਿਸੇ ਪਾਸਿਓਂ ਮਾੜਾ ਮੋਟਾ ਜਿਹਾ, ਜ਼ਿਆਦਾ ਨਹੀਂ ਹੈਗਾ ਜੀ, ਪੈਂਡਿੰਗ ਦੇ ਵਿੱਚ ਪਿਆ ਗਾ। ਉਹ ਲੈਣ ਸਾਰ ਕਰਵਾਉਣਾ ਤਾਂ ਵੀ ਠੀਕ ਹੈ ਜੀ, ਜੇ ਬਾਅਦ ਦੇ ਵਿੱਚ ਕਰਵਾਉਣਾ ਉਹ ਤੁਹਾਡੀ ਇੱਛਾ ਜੀ। ਬਾਕੀ ਡਿਮਾਂਡ ਬਹੁਤ ਘੱਟ ਮਾਲਕ ਨੇ ਕਹੀ ਹੈ ਜੀ, ਇੰਨੇ ਕੁ ਰੇਟ ਦੇ ਵਿੱਚ ਇਹੋ ਜਿਹਾ ਘਰ ਮੁਸ਼ਕਲ ਹੀ ਮਿਲੇ ਜੀ। 6 ਲੱਖ ਰੁਪਈਆ ਮਾਲਕ ਨੇ ਰੇਟ ਕਿਹਾ ਗਾ। ਬਾਕੀ ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਘੱਟ ਵੱਧ ਰੇਟ ਕਰ ਲਾਂਗੇ। ਅੱਜ ਆਪਾਂ ਵੀਡੀਓ 'ਚ ਜਿੰਨੇ ਘਰ ਲੈ ਕੇ ਪਹੁੰਚੇ ਹਾਂ ਜੀ, ਜਮਾਂ ਸਸਤੇ ਲੈ ਕੇ ਪਹੁੰਚੇ ਹਾਂ। ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਜੀ, ਅਲੱਗ-ਅਲੱਗ ਥਾਵਾਂ ਤੋਂ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ। ਬਾਕੀ ਕੱਲੇ-ਕੱਲੇ ਮਾਲਕ ਦਾ ਨੰਬਰ ਵੀ ਤੁਹਾਨੂੰ ਆਪਾਂ ਦੇ ਰਹੇ ਹਾਂ ਜੀ, ਮਾਲਕ ਦਾ ਨੰਬਰ ਨੋਟ ਕਰਕੇ ਰੱਖ ਲਿਓ। ਜਿਹੜਾ ਘਰ ਤੁਹਾਨੂੰ ਪਸੰਦ ਆਵੇ ਜੀ, ਉਹਨਾਂ ਦੇ ਮਾਲਕ ਨਾਲ ਤੁਸੀਂ ਗੱਲ ਕਰ ਲਿਓ। ਗੱਲ ਕਰਨ ਤੋਂ ਬਾਅਦ ਜਾ ਕੇ ਦੇਖ ਲਿਓ। ਜਾ ਕੇ ਜਦੋਂ ਦੇਖੋਗੇ ਫਿੱਟ ਬੈਠਦਾ ਤੁਹਾਨੂੰ, ਉਹ ਤੋਂ ਬਾਅਦ ਰੇਟ ਮੁਕਾ ਕੇ ਖਰੀਦ ਸਕਦੇ ਹੋ ਜੀ। ਜੇ ਆਪਾਂ ਇਸ ਘਰ ਦੀ ਗੱਲ ਕਰੀਏ, ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ, ਇਹ ਘਰ ਆਪਾਂ ਬਾਘੇ ਪੁਰਾਣੇ ਏਰੀਆ ਚੋਂ ਲੈ ਕੇ ਪਹੁੰਚੇ ਹਾਂ। ਬਾਘੇ ਪੁਰਾਣੇ ਏਰੀਆ ਚੋਂ ਅਲੱਗ-ਅਲੱਗ ਥਾਵਾਂ ਤੋਂ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ, ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। 6 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਕੀਤੀ ਹੈ, 3 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਲਿਆ। ਕਮੈਂਟ ਜ਼ਰੂਰ ਕਰ ਦਿਓ ਚਲਦੀ ਚਲਦੀ ਵੀਡੀਓ 'ਚ ਘਰ ਬਾਰੇ ਤੇ ਆਪਣੀ ਵੀਡੀਓ ਬਾਰੇ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ। ਤੁਸੀਂ ਵੀਡੀਓ 'ਚ ਨਵੇਂ ਘਰ ਵਾਸਤੇ ਵੀ ਕਹਿੰਦੇ ਰਹਿੰਦੇ ਹੋ ਜੀ, ਇੱਕ ਆਪਾਂ ਵੀਡੀਓ 'ਚ ਨਵਾਂ ਘਰ ਵੀ ਲੈ ਕੇ ਪਹੁੰਚੇ ਹਾਂ ਜੀ, ਹੁਣੇ ਤਿਆਰ ਹੋਇਆ, ਸਾਰਾ ਕੰਮ ਆਲਰੇਡੀ ਕੀਤਾ ਹੋਇਆ ਸੀ। ਹਰ ਇੱਕ ਕੰਮ, ਚਾਹੇ ਲੱਕੜ ਦਾ, ਚਾਹੇ ਜੋੜੀਆਂ ਦਾ, ਚਾਹੇ ਬਾਹਰ ਦਾ, ਚਾਹੇ ਅੰਦਰ ਦਾ, ਸਾਰਾ ਕੰਮ, ਹਰ ਇੱਕ ਕੰਮ ਮਾਲਕ ਨੇ ਬਹੁਤ ਵਧੀਆ ਕਰਵਾਇਆ ਹੋਇਆ ਤੇ ਸੇਲ ਕਰਨਾ ਜੀ ਇਹ ਘਰ। ਤੇ ਤੁਸੀਂ ਕਿਸ਼ਤਾਂ ਤੇ ਕਹਿੰਦੇ ਰਹਿੰਦੇ ਹੋ ਜੀ, ਆਪਾਂ ਇੱਕ ਕਿਸ਼ਤਾਂ ਤੇ ਵੀ ਘਰ ਲੈ ਕੇ ਪਹੁੰਚੇ ਹਾਂ। ਜਿਹੜਾ ਇਹ ਘਰ ਆਪਾਂ ਲੈ ਕੇ ਪਹੁੰਚੇ ਹਾਂ, ਇਹਦਾ 2 ਲੱਖ ਰੁਪਈਆ ਪਹਿਲਾਂ ਭਰ ਕੇ ਜੀ ਇਹ ਘਰ ਤੁਸੀਂ ਖਰੀਦ ਸਕਦੇ ਹੋ। 2 ਲੱਖ ਰੁਪਇਆ ਪਹਿਲਾਂ ਭਰੋ ਜੀ, ਬਾਕੀ ਮਾਲਕ ਕਹਿੰਦੇ ਨੇ ਅਸੀਂ ਲੋਨ ਕਰਵਾ ਦਾਂਗੇ ਬੈਂਕ ਵੱਲੋਂ। ਜਦੋਂ ਲੋਨ ਹੋ ਜਾਊਗਾ ਉਸ ਹਿਸਾਬ ਨਾਲ ਆਪਦੀ ਕਿਸ਼ਤ ਬਣਵਾ ਸਕਦੇ ਹੋ। ਕਿੰਨਾ ਕੁ ਲੰਮਾ ਲੋਨ ਤੁਸੀਂ ਚਲਾਉਣਾ ਜਾਂ ਘੱਟ ਚਲਾਉਣਾ, ਉਸ ਹਿਸਾਬ ਨਾਲ ਕਿਸ਼ਤਾਂ ਬਣ ਜਾਣਗੀਆਂ। ਕਿਸ਼ਤਾਂ ਤੁਸੀਂ ਆਪਦੀ ਮਰਜ਼ੀ ਨਾਲ ਬਣਵਾ ਸਕਦੇ ਹੋ ਜੀ। ਬਾਕੀ ਤੁਸੀਂ ਗੱਲ ਕਰ ਸਕਦੇ ਹੋ, ਹੇਠਾਂ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਜਿਨ੍ਹਾਂ ਦਾ ਘਰ ਹੈ ਜੀ। ਬਾਕੀ ਘਰ ਦੀ ਵੀਡੀਓ ਸਕਰੀਨ ਤੇ ਆ, ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਬਿਲਕੁਲ ਨਵਾਂ ਘਰ ਹੈ ਜੀ, ਛੱਤ ਵਧੀਆ, ਉੱਪਰੋਂ ਵਧੀਆ, ਥੱਲੋਂ ਵਧੀਆ ਜੀ, ਪੌੜੀਆਂ ਵਧੀਆ ਨੇ, ਕਮਰੇ ਵਧੀਆ ਬਣੇ ਹੋਏ ਨੇ। 2 ਕਮਰੇ ਆਪਾਂ ਨੂੰ ਮਿਲ ਜਾਣਗੇ, ਇੱਕ ਛੋਟੀ ਜਿਹੀ ਲੋਬੀ ਮਿਲ ਜੂਗੀ, ਲੋਬੀ 'ਚ ਹੀ ਆਪਾਂ ਨੂੰ ਅਟੈਚ ਕਿਚਨ ਦੇਖਣ ਨੂੰ ਮਿਲ ਜੂਗਾ, ਇੱਕ ਪੋਰਚ ਏਰੀਆ ਬਾਹਰਲੀ ਸਾਈਡ ਮਿਲ ਜੂਗਾ ਤੇ ਜਿਹੜੀ ਗਲੀ ਲੱਗਦੀ ਆ ਉਹ ਵੀ ਪੂਰੀ ਚੌੜੀ ਲੱਗਦੀ ਹੈ। ਗਲੀ ਚੋਂ ਕੋਈ ਵੀ ਗੱਡੀ ਆਪਾਂ ਲੰਘਾ ਸਕਦੇ ਹਾਂ ਅਸੀਂ, ਇੰਨੀ ਚੌੜੀ ਗਲੀ ਹੈਗੀ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ। ਜਿਨ੍ਹਾਂ ਦਾ ਘਰ ਹੈ, ਗੱਲ ਕਰਨੀ ਹੈ ਕੋਈ ਵੀ ਗੱਲ ਤੁਸੀਂ ਆਪ ਹੀ ਕਰ ਲਿਓ ਜੀ, ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਨੰਬਰ ਤੁਹਾਨੂੰ ਮੈਂ ਨੋਟ ਵੀ ਕਰਵਾ ਦਿੰਦਾ ਜੀ, 95 696 62 272, ਗੱਲ ਕਰ ਸਕਦੇ ਹੋ। ਬਾਕੀ ਲੁਧਿਆਣੇ ਏਰੀਆ ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ, ਰਾਹੋਂ ਰੋਡ ਲੁਧਿਆਣਾ ਜੀ, ਮਿਹਰਬਾਨ ਇਨਕਲੇਵ। ਤੇ ਟੋਟਲ ਆਪਾਂ ਗੱਲ ਕਰੀਏ ਤਾਂ ਇਹਨਾਂ ਨੇ 20 ਲੱਖ ਰੁਪਇਆ ਡਿਮਾਂਡ ਕੀਤੀ ਆ। ਜੇ ਕਿਸੇ ਨੇ ਕੈਸ਼ ਤੇ ਲੈਣੀ ਆ ਤਾਂ ਸਿੱਧੀ 20 ਲੱਖ ਰੁਪਇਆ ਭਰੋ ਜੀ, 20 ਲੱਖ ਦੇ ਵਿੱਚੋਂ ਰੇਟ ਟੁੱਟ ਜੂਗਾ, ਮਾਨਤਾਨ ਕੀਤਾ ਜਾਊਗਾ। ਬਾਕੀ ਇੱਕ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਜੇ ਕਿਸੇ ਨੇ ਕਿਸ਼ਤ ਤੇ ਖਰੀਦਣੀ ਹੈ ਜੀ ਤਾਂ 2 ਲੱਖ ਰੁਪਇਆ ਪਹਿਲਾਂ ਭਰ ਕੇ ਬਾਕੀ ਦੀਆਂ ਕਿਸ਼ਤ ਕਰਵਾ ਲਿਓ ਜੀ ਤੇ ਕੋਠੀ ਇਹ ਖਰੀਦ ਤੁਸੀਂ ਸਕਦੇ ਹੋ ਜੀ। ਜਿਨ੍ਹਾਂ ਦਾ ਬਜਟ ਜਮਾਂ ਹੀ ਘੱਟ ਹੈ ਜੀ, ਤੁਸੀਂ ਜਮਾਂ ਹੀ ਘੱਟ ਪੈਸੇ ਲਾਉਣੇ ਆ ਤੇ ਤੁਸੀਂ ਰਹਿੰਦੇ ਹੋ ਜੀ ਕਿਰਾਏ ਦੇ ਘਰਾਂ 'ਚ, ਕਿਰਾਏ ਦੇ ਮਕਾਨਾਂ 'ਚ, ਤੇ ਬਜਟ ਤੁਹਾਡਾ ਜਮਾਂ ਹੀ ਘੱਟ ਹੈ, 3 ਲੱਖ ਰੁਪਈਆ ਤੁਹਾਡਾ ਬਜਟ ਜੇ ਹੈਗਾ ਜੀ ਤਾਂ 3 ਲੱਖ ਦੀ ਡਿਮਾਂਡ 'ਚ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ। ਪੂਰਾ ਵਧੀਆ ਘਰ ਬਣਿਆ ਹੋਇਆ ਸੀ, ਰੇਟ ਵੀ ਬਹੁਤ ਸਹੀ ਹੈ, 15 ਬਾਈ 30 ਸਾਈਜ਼ ਆਪਾਂ ਨੂੰ ਮਿਲੂਗਾ ਤੇ ਫਰੀਦਕੋਟ ਏਰੀਆ 'ਚੋਂ ਆਪਾਂ ਘਰ ਇਹ ਲੈ ਕੇ ਪਹੁੰਚੇ ਹਾਂ। ਵੀਡੀਓ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ, ਵੀਡੀਓ 'ਚ ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੈ। ਰਸਤਾ ਪੂਰਾ ਵਧੀਆ ਲੱਗਦਾਗਾ, ਘਰ ਪੂਰਾ ਵਧੀਆ ਬਣਿਆ ਹੋਇਆ ਸੀ। ਬਾਕੀ ਸਾਰਾ ਘਰ ਪੱਕਾ ਮਿਲੂਗਾ, ਵਿਹੜਾ ਪੱਕਾ ਮਿਲੂਗਾ ਸੀ, ਲਾਈਟਿੰਗ ਦਾ ਕੰਮ ਵਧੀਆ ਸੀ। ਬਾਕੀ ਤੁਸੀਂ ਕੱਲੀ ਕੱਲੀ ਚੀਜ਼ ਦੇਖ ਵੀ ਰਹੇ ਹੋ, ਹਰ ਇੱਕ ਕੰਮ ਪੂਰਾ ਵਧੀਆ ਮਿਲੂਗਾ ਜੀ ਤੇ ਫਰਸ਼ ਆਪਾਂ ਨੂੰ ਵਧੀਆ ਮਿਲ ਜੂਗਾ। ਤੇ ਧੂੜਕੋਟ ਪਿੰਡ ਤੋਂ ਆਪਾਂ ਇਹ ਘਰ ਲੈ ਕੇ ਪਹੁੰਚੇ ਹਾਂ ਜੀ। ਰਸੋਈ ਵਧੀਆ ਸੀ, ਘਰ ਵਧੀਆ, ਰੇਟ ਬਹੁਤ ਸਹੀ ਹੈ ਜੀ। ਜਿਨ੍ਹਾਂ ਦਾ ਬਜਟ ਜਮਾਂ ਹੀ ਘੱਟ ਹੈ ਜੀ, ਉਹਨਾਂ ਵਾਸਤੇ ਅੱਜ ਇਹ ਸੁਨਹਿਰੀ ਮੌਕਾ ਹੀ ਹੈ ਜੀ ਇੱਕ ਤਰ੍ਹਾਂ ਦਾ। ਤੁਹਾਨੂੰ ਘਰ ਪਸੰਦ ਆ ਗਿਆ ਹੋਊਗਾ ਜੀ, ਮੈਂ ਉਮੀਦ ਕਰਦਾ। ਜੇ ਤੁਹਾਨੂੰ ਘਰ ਪਸੰਦ ਆਇਆ ਤਾਂ ਤੁਸੀਂ ਧੂੜਕੋਟ ਪਿੰਡ ਜਾ ਕੇ ਘਰ ਇਹ ਦੇਖ ਵੀ ਸਕਦੇ ਹੋ ਜੀ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇਈ ਰੱਖਿਆ ਜੀ, 98 785 57423, 98785 ਤੇ 57423। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ, ਜਾ ਕੇ ਦੇਖ ਕੇ ਗੱਲਬਾਤ ਕਰਕੇ ਘਰ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਇਸ ਤੋਂ ਘੱਟ ਰੇਟ ਤੁਹਾਨੂੰ ਨਹੀਂ ਮਿਲਣਾ ਸੀ, ਇਸ ਤੋਂ ਘੱਟ ਤਾਂ ਕੀ ਹੋ ਸਕਦਾ ਸੀ, ਜਮਾਂ ਹੀ ਸਸਤਾ ਰੇਟ ਮਾਲਕ ਨੇ ਕਿਹਾ ਹੈਗਾ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਆਪਣੀ ਕਿਵੇਂ ਦੀ ਲੱਗੀ। ਜੇ ਤੁਹਾਨੂੰ ਸਾਰੇ ਘਰ ਵਧੀਆ ਲੱਗੇ ਨੇ, ਵੀਡੀਓ ਪਸੰਦ ਆਈ ਹੈ ਸੀ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚਲਦੀ ਚਲਦੀ ਵੀਡੀਓ 'ਚ ਥੱਲੇ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਬਹੁਤ ਸਪੋਰਟ ਕਰਦੇ ਹੋ ਹਰ ਵੀਡੀਓ ਨੂੰ, ਆਪਣੇ ਚੈਨਲ ਨੂੰ, ਤੇ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ ਜੀ। ਜੇ ਵੀਡੀਓ ਪਸੰਦ ਆਈ ਹੈ, ਹਰ ਰੋਜ਼ ਆਪਣੀਆਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਕਰਨਾ ਨਾ ਭੁੱਲਿਓ ਜੀ, Subscribe ਜ਼ਰੂਰ ਕਰ ਦਿਓ ਜੀ। ਬਾਕੀ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੇਚਣਾ ਤੁਸੀਂ ਚਾਹੁੰਦੇ ਹੋ ਕਿਸੇ ਵੀ ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਦੇਖ ਰਹੇ ਹੋ ਜੀ, ਆਪਣੇ ਕੋਲੇ ਇੱਕ 5 ਮਿੰਟਾਂ ਦੀ ਵੀਡੀਓ ਪੂਰੀ ਵਧੀਆ ਜੀ ਤੇ 5-7 ਫੋਟੋਆਂ ਤੇ ਸਾਰੀ ਜਾਣਕਾਰੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, 738000 ਪੂਰਾ 26173। ਉਹ ਜਿਹੜਾ ਨੰਬਰ ਹੈ ਜੀ ਉੱਤੇ ਚੱਲਦਾ ਰਹਿੰਦਾ, ਉਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਮਿਲਣੀ ਜੀ, ਨਾ ਕੋਈ ਘਰ ਵਾਸਤੇ ਨਾ ਕੋਈ ਕੋਠੀ ਵਾਸਤੇ ਜੀ। ਉਹ ਨੰਬਰ ਸਿਰਫ ਐਡ ਕਰਵਾਉਣ ਵਾਸਤੇ ਹੁੰਦਾ ਜੀ। ਜਿਵੇਂ ਤੁਸੀਂ ਕੋਠੀ ਵੇਚਣੀ ਹੈ, ਘਰ ਵੇਚਣਾ, ਤਾਂ ਉਹ ਨੰਬਰ ਤੇ ਤੁਸੀਂ ਵੀਡੀਓ ਬਣਾ ਕੇ ਭੇਜ ਦਿਓ, ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਨਾ ਤਾਂ ਆਪਾਂ ਨੂੰ ਕੋਈ ਪੁੱਛਣ ਦੀ ਲੋੜ ਹੈ, ਨਾ ਹੀ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ ਜੀ। ਬਸ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਆ ਕਰੋ, ਐਡ ਤੁਹਾਡੀ ਲਗਾ ਦਿੱਤੀ ਜਾਊਗੀ ਨਾਲ ਦੀ ਨਾਲ ਹੀ ਜੀ। ਜੇ ਮਾਲਕ ਨਾਲ ਗੱਲ ਕਰਨੀ ਹੈ, ਕਿਸੇ ਵੀ ਕੋਠੀ ਦੇ ਘਰ ਦੇ ਮਾਲਕ ਨਾਲ ਗੱਲ ਕਰਨੀ ਹੈ, ਤਾਂ ਵੀਡੀਓ ਦੇ ਥੱਲੇ ਆਪਾਂ ਮੋਬਾਈਲ ਨੰਬਰ ਮਾਲਕ ਦਾ ਦੇ ਦਿੰਨੇ ਆ ਜੀ ਵੀਡੀਓ 'ਚ ਹੀ, ਤੇ ਉਹਨਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਘਰ ਨੂੰ ਖਰੀਦ ਸਕਦੇ ਹੋ ਜੀ। ਬਾਕੀ ਕਮੈਂਟ ਕਰਕੇ ਜਰੂਰ ਦੱਸ ਦਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਰੇਟ ਕਿਵੇਂ ਲੱਗੇ ਜੀ, ਘਰ ਤੁਹਾਨੂੰ ਕਿਵੇਂ ਦੇ ਲੱਗੇ, ਜਰੂਰ ਕਮੈਂਟ ਕਰਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਅਗਲੀ ਵੀਡੀਓ ਵਾਸਤੇ ਜਰੂਰ ਕਮੈਂਟ ਕਰਿਓ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ, ਕਿੰਨੇ ਕੁ ਰੇਟ ਤੱਕ। ਜੇ ਤੁਸੀਂ ਕਿਸੇ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਤੇ ਜਮਾ ਸਸਤੀ ਕੋਠੀ ਤੁਹਾਨੂੰ ਚਾਹੀਦੀ ਹੈ, ਤਾਂ ਸਕਰੀਨ ਤੇ ਤੁਹਾਨੂੰ ਦੋ ਕੋਠੀਆਂ ਦੀ ਵੀਡੀਓ ਹੋਰ ਮਿਲ ਗਈ ਹੋਊਗੀ। ਆਪਦੀ ਪਸੰਦ ਨਾਲ ਇੱਕ ਕੋਠੀ ਦੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ ਤੇ ਤੁਸੀਂ ਵੀਡੀਓ ਨੂੰ ਦੇਖ ਲਿਓ ਤੇ ਗੱਲਬਾਤ ਕਰਕੇ ਕੋਠੀ ਨੂੰ ਖਰੀਦ ਸਕਦੇ ਹੋ।